ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਧੰਨ ਧੰਨ ਸਤਿਗੁਰੂ ਪੰਜਵੇਂ ਪਾਤਸ਼ਾਹ ਸ਼ਹੀਦਾਂ ਦੇ ਸਰਤਾਜ, ਉਹਨਾਂ ਦੀ ਲਾਸਾਨੀ ਸ਼ਹੀਦੀ ਨੂੰ, ਅਦੁੱਤੀ ਸ਼ਹੀਦੀ ਜੋ ਹੈ, ਜਿਸ ਦੀ ਕੋਈ ਹੋਰ ਮਿਸਾਲ ਨਹੀਂ ਹੈ, ਇਹੋ ਜਿਹੀ ਸ਼ਹੀਦੀ, ਉਹਨਾਂ ਦੀ ਸ਼ਹੀਦੀ ਨੂੰ ਯਾਦ ਕਰਦੇ ਹਾਂ, ਉਹਨਾਂ ਦੀ ਸ਼ਹੀਦੀ ਨੂੰ ਪ੍ਰਣਾਮ ਕਰਦੇ ਹਾਂ। ਸਤਿਗੁਰੂ ਜੀ ਦਾ ਅੰਮ੍ਰਿਤਮਈ ਫਰਮਾਨ ਹੈ, ਧੰਨ ਧੰਨ ਪਿਤਾ, ਧੰਨ ਧੰਨ ਪਿਤਾ, ਧੰਨ
ਪਿਤਾ ਧੰਨ ਧੰਨ ਪਿਤਾ,
ਧੰਨ ਧੰਨ ਪਿਤਾ, ਧੰਨ ਧੰਨ ਪਿਤਾ।
ਪਿਤਾ ਧੰਨ ਧੰਨ ਪਿਤਾ,
ਧੰਨ ਗੁਰੂ ਅਰਜਨ ਦੇਵ ਸਾਹਿਬ ਜੀ ਦੇ ਪਿਤਾ ਜੀ, ਕੀ ਨਾਮ ਹੈ ਉਹਨਾਂ ਦਾ ਜੀ? ਗੁਰੂ ਰਾਮਦਾਸ ਜੀ। ਆਪਾਂ ਕਹਿ ਰਹੇ ਹਾਂ ਧੰਨ ਧੰਨ ਪਿਤਾ, ਗੁਰੂ ਅਰਜਨ ਦੇਵ ਜੀ ਦੀ ਸ਼ਹੀਦੀ ਮਨਾ ਰਹੇ ਹਾਂ। ਪਿਤਾ ਜੀ ਕੌਣ ਹਨ? ਧੰਨ ਗੁਰੂ, ਧੰਨ ਗੁਰੂ, ਹਾਂ, ਧੰਨ ਧੰਨ ਪਿਤਾ, ਧੰਨ ਧੰਨ ਪਿਤਾ, ਧੰਨ
ਪਿਤਾ ਧੰਨ ਧੰਨ ਪਿਤਾ,
ਧੰਨ ਧੰਨ ਪਿਤਾ, ਧੰਨ ਧੰਨ ਪਿਤਾ, ਧੰਨ
ਪਿਤਾ ਧੰਨ ਧੰਨ ਪਿਤਾ,
ਧੰਨ ਧੰਨ ਕੁਲ, ਧੰਨ ਧੰਨ ਕੁਲ।
ਧੰਨ ਕੁਲ ਧੰਨ ਧੰਨ ਕੁਲ,
ਕੁੱਲ ਕਿਹੜੀ ਉਹਨਾਂ ਦੀ? ਹਾਂਜੀ, ਸੋਢੀ ਕੁਲ, ਕਿਉਂਕਿ ਉਹਨਾਂ ਦੇ ਪਿਤਾ ਗੁਰੂ ਰਾਮਦਾਸ ਸੀ। ਗੁਰੂ ਰਾਮਦਾਸ ਸੀ ਸੋਢੀ ਕੁਲ ਦੇ ਵਿੱਚੋਂ, ਇਸ ਕਰਕੇ ਗੁਰੂ ਅਰਜਨ ਸਾਹਿਬ ਜੀ ਦੀ ਕਿਹੜੀ ਕੁਲ ਹੋਈ? ਸੋਢੀ ਕੁਲ। ਧੰਨ ਧੰਨ ਪਿਤਾ, ਧੰਨ ਧੰਨ ਕੁਲ, ਧੰਨ ਧੰਨ
ਪਿਤਾ ਧੰਨ ਧੰਨ ਕੁਲ,
ਧੰਨ ਧੰਨ ਸੋ ਜਨਨੀ ਜਿਨ ਗੁਰੂ ਜਣਿਆ ਮਾਏ। ਧੰਨ ਧੰਨ
ਗੁਰੂ
ਧੰਨ ਧੰਨ ਸੋ ਜਨਨੀ, ਧੰਨ ਧੰਨ ਸੋ ਜਨਨੀ, ਧੰਨ ਧੰਨ ਜਨਨੀ ਮਾਤਾ। ਗੁਰੂ ਅਰਜਨ ਦੇਵ ਜੀ ਦੀ ਮਾਤਾ ਦਾ ਨਾਮ ਬੀਬੀ ਬੀਬੀ ਹਾਂ ਬੀਬੀ ਭਾਨੀ ਜੀ। ਔਰ ਗੁਰੂ ਸਾਹਿਬ ਜੀ ਦੇ ਪਿਤਾ ਦਾ ਨਾਮ ਗੁਰੂ ਰਾਮਦਾਸ ਜੀ, ਉਹਨਾਂ ਦੀ ਕੁਲ ਸੋਢੀ ਕੁਲ, ਉਹਨਾਂ ਦੀ ਮਾਤਾ ਜੀ ਦਾ ਨਾਮ ਬੀਬੀ ਭਾਨੀ ਜੀ। ਧੰਨ ਧੰਨ ਪਿਤਾ ਧੰਨ ਧੰਨ ਕੁਲ ਧੰਨ ਧੰਨ ਸੋ ਜਨਨੀ ਜਿਨ ਗੁਰੂ ਜਿਨ ਗੁਰੂ ਜਣਿਆ। ਧੰਨ ਧੰਨ ਗੁਰੂ ਜਿਨ ਨਾਮ ਆਰਾਧਿਆ। ਧੰਨ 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 ਗੁਰੂ ਜਿਨ ਨਾਮ ਆਰਾਧਿਆ। ਧੰਨ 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 ਗੁਰੂ ਅਰਜਨ ਦੇਵ ਸਾਹਿਬ ਜੀ। ਧੰਨ ਧੰਨ ਗੁਰੂ ਅਰਜਨ ਦੇਵ ਸਾਹਿਬ ਜੀ। ਧੰਨ ਗੁਰੂ ਅਰਜਨ ਧੰਨ ਧੰਨ ਗੁਰੂ ਜਿਨ ਨਾਮ ਆਰਾਧਿਆ। ਧੰਨ ਧੰਨ ਗੁਰੂ। ਉਹ ਗੁਰੂ ਧੰਨ ਹੈ ਜਿਨ੍ਹਾਂ ਨੇ ਨਾਮ ਆਰਾਧਿਆ। ਜਪਜੀ ਸਾਹਿਬ ਦੇ ਵਿੱਚ ਆਪਾਂ ਹਰ ਰੋਜ਼ ਪਾਠ ਕਰਦੇ ਹਾਂ, ਮੰਨੈ ਤਰੈ ਤਾਰੇ ਗੁਰ ਸਿੱਖ, ਮੰਨੈ ਤਰੈ ਮੰਨੈ ਤਰੈ ਤਾਰੇ। ਇਹ ਜੋ ਪੰਕਤੀ ਹੈ ਅੰਮ੍ਰਿਤਮਈ ਪੰਕਤੀ, ਮੰਨੈ ਤਰੈ ਤਾਰੇ ਗੁਰ ਸਿੱਖ, ਇਹਦੇ ਵਿੱਚ ਸ਼ਬਦ ਜੋ ਹੈ ਤਰੈ, ਤਰੈ ਕਿਉਂਕਿ ਸਿੰਗੂਲਰ ਹੈ, ਇੱਕ ਵਚਨ ਹੈ, ਇਸ ਕਰਕੇ ਇਹ ਸ਼ਬਦ ਜੋ ਇੱਕ ਹੋਰ ਇੱਕ ਵਚਨ ਹੈ ਉਹ ਹੈ ਗੁਰ। ਮੰਨੈ ਤਰੈ ਤਾਰੇ ਗੁਰ ਸਿੱਖ। ਤਰੈ ਸ਼ਬਦ ਜੋ ਪਹਿਲਾ ਸ਼ਬਦ ਹੈ, ਤੱਤਾ ਰਾਰੇ ਨੂੰ ਦੋ ਲਾਵਾਂ, ਇਹ ਕਿਉਂਕਿ ਸਿੰਗੂਲਰ ਹੈ ਇਸ ਕਰਕੇ ਇਹ ਗੁਰ ਦੇ ਨਾਲ ਹੈ। ਗੁਰੂ ਵੀ ਰਾਰੇ ਨੂੰ ਔਂਕੜ ਹੈ, ਇਸ ਕਰਕੇ ਗੁਰੂ ਵੀ ਸਿੰਗੂਲਰ ਉੱਥੇ ਸ਼ਬਦ ਹੈ, ਇੱਕ ਵਚਨ ਹੈ, ਇਸ ਕਰਕੇ ਇਹ ਸ਼ਬਦ ਤਰੈ ਆਇਆ ਗੁਰ ਦੇ ਨਾਲ, ਕਿ ਤਰੈ ਗੁਰ ਮੰਨਣ ਦੇ ਨਾਲ ਕਿਉਂਕਿ ਗੁਰੂ ਦਾ ਨਾਮ, ਗੁਰੂ ਦਾ ਮਨ ਜੋ ਹੈ ਉਹ ਨਾਮ ਦੇ ਵਿੱਚ ਪਤੀਜ ਗਿਆ। ਮੰਨੈ ਨਾਮ ਦੇ ਵਿੱਚ ਮਨ ਪਤੀਜ ਜਾਣਾ। ਮੰਨੈ ਤਰੈ ਤਾਰੇ ਗੁਰ ਸਿੱਖ, ਮੰਨੈ ਤਰੈ ਤਰੈ ਗੁਰ ਤਾਰੇ ਸਿੱਖ, ਕਿਉਂਕਿ ਤਾਰੇ ਜਿਹੜਾ ਹੈ ਪਲੂਰਲ ਸ਼ਬਦ ਹੈ, ਸਿੱਖ ਵੀ ਪਲੂਰਲ ਹੈ। ਇਸ ਕਰਕੇ ਤਾਰੇ ਸ਼ਬਦ ਜੋ ਹੈ ਉਹ ਸਿੱਖ ਦੇ ਨਾਲ ਲਿੰਕ ਹੈ, ਅਤੇ ਜੋ ਤਾਰੈ ਮੰਨੈ ਤਰੈ, ਤਰੈ ਜੋ ਸ਼ਬਦ ਹੈ ਉਹ ਗੁਰ ਦੇ ਨਾਲ ਹੈ। ਕਿ ਗੁਰੂ ਨਾਮ ਦੇ ਮੰਨਣ ਕਰਕੇ ਗੁਰੂ ਦਾ ਮਨ ਨਾਮ ਦੇ ਵਿੱਚ ਪਤੀਜ ਗਿਆ, ਇਸ ਕਰਕੇ ਗੁਰੂ ਆਪ ਵੀ ਤਰਦਾ ਹੈ। ਤਰੈ ਗੁਰ ਅਤੇ ਸਿੱਖਾਂ ਨੂੰ ਵੀ ਤਾਰਦਾ ਹੈ। ਤਾਰੇ ਸਿੱਖ, ਮੰਨੈ ਤਰੈ ਤਾਰੇ ਗੁਰ ਸਿੱਖ। ਉਹੀ ਸ਼ਬਦ ਉੱਥੇ ਆਪਾਂ ਜੋ ਪਹਿਲਾਂ ਪੜ੍ਹ ਰਹੇ ਸੀਗੇ, ਧੰਨ ਧੰਨ ਗੁਰੂ ਜਿਨ ਨਾਮ ਆਰਾਧਿਆ, ਧੰਨ ਧੰਨ
ਜਿਨ ਨਾਮ ਆਰਾਧਿਆ,
ਧੰਨ ਧੰਨ ਗੁਰੂ ਜਿਨ ਨਾਮ ਆਰਾਧਿਆ, ਧੰਨ ਧੰਨ ਗੁਰੂ
ਜਿਨ ਨਾਮ ਆਰਾਧਿਆ।
ਜਿਨੀ ਡਿਠਾ ਤਿਨਾ ਲਏ ਛਡਾਏ, ਜਿਨੀ ਡਿਠਾ ਜਿਨੀ ਡਿਠਾ ਤਿਨਾ ਲਏ ਛਡਾਏ, ਜਿਨੀ ਡਿਠਾ ਤਿਨਾ। ਧੰਨ ਧੰਨ ਗੁਰੂ ਜਿਨ ਨਾਮ ਆਰਾਧਿਆ। ਉਹ ਧੰਨ ਹੈ, ਵੱਡੇ ਭਾਗਾਂ ਵਾਲਾ ਹੈ ਜਿਸ ਨੇ ਗੁਰੂ ਨੇ ਆਪ ਵੀ ਨਾਮ ਆਰਾਧਿਆ ਅਤੇ ਸਿੱਖਾਂ ਨੂੰ ਵੀ ਨਾਮ ਦੇ ਨਾਲ ਜੋੜਿਆ। ਅਤੇ ਜਿਨ੍ਹਾਂ ਨੇ ਵੀ ਗੁਰੂ ਦੇ ਦਰਸ਼ਨ ਕੀਤੇ, ਜਿਨੀ ਡਿਠਾ ਤਿੰਨਾਂ ਲਏ ਛਡਾਏ, ਉਹਨਾਂ ਨੇ ਵੀ ਉਹ ਇਸ ਵਿਕਾਰਾਂ ਦੇ ਵਿੱਚੋਂ ਛੁਡਾ ਲੈਂਦਾ ਹੈ, ਉਹਨਾਂ ਨੂੰ ਵੀ ਮੁਕਤੀ ਹਾਸਲ ਹੋ ਜਾਂਦੀ ਹੈ, ਮੁਕਤੀ ਦੀ ਪਦਾਰਥ ਮੁਕਤੀ ਮਿਲ ਜਾਂਦੀ ਹੈ। ਜਿਨ੍ਹਾਂ ਨੇ ਗੁਰੂ ਡਿਠਾ, ਗੁਰੂ ਡਿਠਾ, ਗੁਰੂ ਡਿਠਾ ਕੀ ਹੈ? ਗੁਰੂ ਦੇ ਸ਼ਬਦ ਨੂੰ ਡਿਠਣਾ, ਗੁਰੂ ਦੇ ਸ਼ਬਦ ਦੀ ਵਿਚਾਰ ਕਰਨੀ, ਗੁਰੂ ਦੀ ਬਾਣੀ ਨੂੰ ਪੜ੍ਹਨਾ, ਗੁਰੂ ਦੀ ਬਾਣੀ ਦੇ ਨਾਲ ਜੁੜਨਾ, ਗੁਰੂ ਦੀ ਬਾਣੀ ਨੂੰ ਇੱਕ ਇੱਕ ਅੱਖਰ ਆਪਣੇ ਹਿਰਦੇ ਵਿੱਚ ਵਸਾ ਕੇ ਜਪਣਾ, ਇੱਕ ਇੱਕ ਸ਼ਬਦ ਦਾ ਅਰਥ ਸਮਝ ਕੇ ਗੁਰੂ ਦੀ ਬਾਣੀ ਨੂੰ ਜਪਣਾ, ਇਹ ਹੈ ਗੁਰੂ ਡਿਠਾ, ਗੁਰੂ ਦਾ ਦਰਸ਼ਨ। ਬਾਣੀ ਦਾ ਦਰਸ਼ਨ ਗੁਰੂ ਦਾ ਦਰਸ਼ਨ ਹੈ। ਧੰਨ ਧੰਨ ਗੁਰੂ ਜਿਨ ਨਾਮ ਆਰਾਧਿਆ, ਧੰਨ ਧੰਨ ਜਿਨੀ ਡਿਠਾ ਤਿਨਾ ਲਏ ਛਡਾਏ, ਜਿਨੀ ਡਿਠਾ। ਇਹੋ ਜਿਹੇ ਧੰਨ ਧੰਨ ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਜੀ, ਜਿਨ੍ਹਾਂ ਦਾ ਪ੍ਰਕਾਸ਼ ਕਿੱਥੇ ਹੋਇਆ ਜੀ? ਪ੍ਰਕਾਸ਼ ਉਹਨਾਂ ਦਾ ਮੈਂ ਤਾਂ ਪੁੱਛ ਰਿਹਾ ਤਾਂ ਜੋ ਸੰਗਤ ਵੀ ਪੈਸਿਵ ਨਾ ਰਵੇ, ਐਕਟਿਵ ਹੋ ਜਾਵੇ। ਹਾਂਜੀ, ਗੋਇੰਦਵਾਲ ਸਾਹਿਬ। ਸਤਿਗੁਰੂ ਜੀ ਦਾ ਪ੍ਰਕਾਸ਼ ਕਿੱਥੇ ਹੋਇਆ? ਗੋਇੰਦਵਾਲ ਸਾਹਿਬ। ਜਦੋਂ ਕਿ ਉਸ ਵੇਲੇ ਗੁਰਗੱਦੀ ਤੇ ਕੌਣ ਸਨ ਜਦੋਂ ਉਹਨਾਂ ਦਾ ਪ੍ਰਕਾਸ਼ ਹੋਇਆ? ਗੁਰੂ ਅਮਰਦਾਸ ਜੀ। ਗੁਰੂ ਅਮਰਦਾਸ ਜੀ ਉਸ ਵੇਲੇ ਗੁਰਗੱਦੀ ਤੇ ਸਨ ਜਦੋਂ ਗੁਰੂ ਅਰਜਨ ਦੇਵ ਜੀ ਦਾ ਪ੍ਰਕਾਸ਼ ਹੋਇਆ। ਗੁਰੂ ਅਰਜਨ ਦੇਵ ਜੀ ਦਾ ਪ੍ਰਕਾਸ਼ ਹੋਇਆ, ਥੋੜ੍ਹੇ ਜਿਹੇ ਵੱਡੇ ਹੋਏ, ਰਿੜਦੇ ਹੋਏ ਜਿੱਥੇ ਗੁਰੂ ਅਮਰਦਾਸ ਜੀ ਤਖਤ ਤੇ ਬੈਠੇ ਸਨ, ਰਿੜਦੇ ਰਿੜਦੇ ਪਾਵੇ ਨੂੰ ਫੜ ਕੇ ਉੱਪਰ ਨੂੰ ਪਹੁੰਚਣ ਲੱਗ ਪਏ। ਬੀਬੀ ਭਾਨੀ ਜੀ ਨੇ ਦੇਖਿਆ, ਬੀਬੀ ਭਾਨੀ ਜੀ ਦੌੜੀ ਆਈ ਕਿ ਇਹ ਗੁਰੂ ਅਮਰਦਾਸ ਜੀ ਦੇ ਤਖਤ ਦੇ ਉੱਤੇ ਛੋਟਾ ਬੱਚਾ ਜੋ ਹੈ ਤਿੰਨ ਸਾਲ ਦਾ ਉੱਪਰ ਨੂੰ ਰਿੜ ਕੇ ਚੜ੍ਹਨ ਦੀ ਕੋਸ਼ਿਸ਼ ਕਰ ਰਿਹਾ ਹੈ। ਉੱਤੋਂ ਗੁਰੂ ਅਮਰਦਾਸ ਜੀ ਬੋਲੇ ਕਿ ਬੇਟਾ, ਅਜੇ ਤੇਰਾ ਟਾਈਮ ਨਹੀਂ ਹੈ, ਤੇਰਾ ਟਾਈਮ ਅਜੇ ਬਾਅਦ ਵਿੱਚ ਆਉਣਾ ਹੈ, ਤੇਰੇ ਪਿਤਾ ਦਾ ਟਾਈਮ ਪਹਿਲਾਂ ਆਉਣਾ ਹੈ। ਕਿਉਂਕਿ ਗੁਰੂ ਅਮਰਦਾਸ ਜੀ ਜਦੋਂ ਜੋਤੀ ਜੋਤ ਸਮਾਏ ਸਨ, ਉਸ ਵੇਲੇ ਗੁਰੂ ਅਮਰਦਾਸ ਜੀ ਦੀ ਪਚਾਨਵੇਂ ਸਾਲ ਦੀ ਉਮਰ ਸੀ ਅਤੇ ਗੁਰੂ ਰਾਮਦਾਸ ਜੀ ਉਸ ਵੇਲੇ ਚਾਲੀ ਸਾਲ ਦੀ ਉਮਰ ਸੀ। ਤੇ ਗੁਰੂ ਅਜੇ ਗੁਰੂ ਨਹੀਂ ਸਨ ਬਣੇ ਅਰਜਨ ਦੇਵ ਜੀ, ਉਸ ਵੇਲੇ ਉਹਨਾਂ ਦੀ ਉਮਰ ਸੀ ਸਿਰਫ ਗਿਆਰਾਂ ਸਾਲ ਦੀ। ਤਾਂ ਜਦੋਂ ਗੁਰੂ ਰਾਮਦਾਸ ਜੀ ਨੂੰ ਗੁਰਗੱਦੀ ਬਖਸ਼ੀ, ਗੁਰੂ ਰਾਮਦਾਸ ਜੀ ਦੀ ਉਸ ਵੇਲੇ ਚਾਲੀ ਸਾਲ ਦੀ ਉਮਰ ਸੀ। ਉਹਨਾਂ ਦੀ ਉਮਰ ਬਹੁਤ ਛੋਟੀ, ਸੰਤਾਲੀ ਸਾਲ ਦੇ ਵਿੱਚ ਗੁਰੂ ਰਾਮਦਾਸ ਜੀ ਜੋਤੀ ਜੋਤ ਸਮਾ ਗਏ। ਗੁਰੂ ਰਾਮਦਾਸ ਜੀ ਜਿਨ੍ਹਾਂ ਦੇ ਨਾਂ ਦੇ ਉੱਤੇ ਇਸ ਵੇਲੇ ਅੰਮ੍ਰਿਤਸਰ ਵਸਿਆ ਹੋਇਆ ਹੈ, ਹਰਿਮੰਦਰ ਸਾਹਿਬ ਜਦੋਂ ਜਾਈਏ ਧੰਨ ਧੰਨ ਗੁਰੂ ਰਾਮਦਾਸ ਉੱਥੇ ਹੁੰਦੀ ਹੈ। ਚਾਲੀ ਸਾਲ ਦੀ ਉਮਰ ਦੇ ਵਿੱਚ ਉਹ ਗੁਰਗੱਦੀ ਤੇ ਬੈਠੇ ਸਨ ਅਤੇ ਸੱਤ ਸਾਲ ਹੀ ਗੁਰਗੱਦੀ ਤੇ ਬੈਠੇ, ਸੰਤਾਲੀ ਸਾਲ ਦੀ ਉਮਰ ਦੇ ਵਿੱਚ ਉਹ ਜੋਤੀ ਜੋਤ ਸਮਾ ਗਏ। ਅਤੇ ਗੁਰੂ ਰਾਮਦਾਸ ਜੀ ਨੇ ਗੁਰਗੱਦੀ ਬਖਸ਼ਣ ਲਈ ਵੀ ਪ੍ਰੀਖਿਆ ਲਈ, ਜਿਸ ਤਰ੍ਹਾਂ ਗੁਰੂ ਨਾਨਕ ਸਾਹਿਬ ਜੀ ਨੇ ਪ੍ਰੀਖਿਆ ਲਈ ਗੁਰੂ ਅੰਗਦ ਦੇਵ ਜੀ ਦੀ, ਗੁਰੂ ਅੰਗਦ ਦੇਵ ਜੀ ਨੇ ਪ੍ਰੀਖਿਆ ਲਈ ਗੁਰੂ ਅਮਰਦਾਸ ਜੀ ਦੀ ਅਤੇ ਗੁਰੂ ਅਮਰਦਾਸ ਜੀ ਨੇ ਗੁਰੂ ਰਾਮਦਾਸ ਜੀ ਦੀ ਪ੍ਰੀਖਿਆ ਲੈ ਕੇ ਉਹਨਾਂ ਨੂੰ ਗੁਰਗੱਦੀ ਤੇ ਬਿਠਾਇਆ। ਇਸੇ ਤਰ੍ਹਾਂ ਹੀ ਗੁਰੂ ਰਾਮਦਾਸ ਜੀ ਨੇ ਵੀ ਆਪਣੇ ਤਿੰਨ ਬੱਚਿਆਂ ਨੂੰ, ਤਿੰਨ ਬੱਚੇ ਸਨ ਉਹਨਾਂ ਦੇ, ਕੀ ਕੀ ਨਾਂ ਹੈ ਜੀ ਉਹਨਾਂ ਦਾ? ਗੁਰੂ ਰਾਮਦਾਸ ਜੀ ਦੇ ਤਿੰਨ ਬੱਚੇ ਜੋ ਉਹਨਾਂ ਦਾ ਨਾਮ ਕੀ ਕੀ ਹੈ? ਪਹਿਲਾ ਸਭ ਤੋਂ ਵੱਡੇ ਪ੍ਰਿਥੀ ਚੰਦ ਜੀ, ਦੂਸਰੇ ਮਹਾਦੇਵ ਜੀ ਅਤੇ ਤੀਸਰੇ ਗੁਰੂ ਅਰਜਨ ਦੇਵ ਜੀ। ਹੁਣ ਇਹ ਤਾਂ ਪ੍ਰਿਥੀ ਚੰਦ ਇਹੀ ਕਹਿੰਦਾ ਸੀ ਕਿ ਨਾ ਕਿ ਮੈਂ ਸਭ ਤੋਂ ਵੱਡਾ ਹਾਂ, ਮੇਰਾ ਹੀ ਹੱਕ ਬਣਦਾ ਹੈ ਗੁਰਗੱਦੀ ਤੇ, ਮੈਨੂੰ ਗੁਰਗੱਦੀ ਮਿਲਣੀ ਚਾਹੀਦੀ ਹੈ। ਮਹਾਦੇਵ ਦਾ ਕੋਈ ਕਲੇਮ ਨਹੀਂ ਸੀ, ਕਿਉਂਕਿ ਮਹਾਦੇਵ ਜਿਹੜੇ ਸਨ ਉਹ ਥੋੜ੍ਹੇ ਜਿਹੇ ਮਸਤ ਸੁਭਾਅ ਦੇ ਸਨ। ਪਰ ਪ੍ਰਿਥੀ ਚੰਦ ਜਿਹੜਾ ਸੀ ਉਹ ਸੰਸਾਰੀ ਕਿਰਿਆ ਦੇ ਵਿੱਚ ਪੂਰੀ ਤਰ੍ਹਾਂ ਰੁੱਝਿਆ ਹੋਇਆ ਸੀ। ਸਾਰੀਆਂ ਗੁਰੂ ਘਰ ਦੀਆਂ ਜੋ ਵੀ ਸੇਵਾਵਾਂ ਸਨ, ਮਸੰਦਾਂ ਨਾਲ ਲਿੰਕ ਕਰਨਾ, ਜੋ ਵੀ ਭੇਟਾ ਹੋਣੀ ਉਸ ਨੂੰ ਸੰਭਾਲਣਾ, ਉਹ ਸਾਰੀਆਂ ਕਿਰਿਆਵਾਂ ਜੋ ਸਨ ਇਹ ਪ੍ਰਿਥੀ ਚੰਦ ਹੀ ਕਰਦਾ ਸੀ। ਪਰ ਧੰਨ ਧੰਨ ਸਤਿਗੁਰੂ ਗੁਰੂ ਰਾਮਦਾਸ ਜੀ ਜਾਣਦੇ ਸਨ ਕਿ ਅੰਦਰ ਕਿਸ ਦਾ ਜੁੜਿਆ ਹੋਇਆ ਉਸ ਵਾਹਿਗੁਰੂ ਦੇ ਨਾਲ, ਉਹ ਸਨ ਗੁਰੂ ਅਰਜਨ ਦੇਵ ਜੀ। ਇੱਕ ਦਿਨ ਉਹਨਾਂ ਦੇ ਗੁਰੂ ਰਾਮਦਾਸ ਜੀ ਦੇ ਤਾਇਆ ਜੀ ਦੇ ਲੜਕਾ ਸਿਹਾਰੀ ਮਲ ਜੀ ਲਾਹੌਰ ਤੋਂ ਆਏ, ਉਹਨਾਂ ਦੇ ਬੇਟੇ ਦਾ ਵਿਆਹ ਸੀ ਅਤੇ ਗੁਰੂ ਰਾਮਦਾਸ ਜੀ ਨੂੰ ਕਹਿੰਦੇ ਕਿ ਬੇਟੇ ਦੀ ਸ਼ਾਦੀ ਹੈ ਲਾਹੌਰ ਦੇ ਵਿੱਚ, ਤੁਸੀਂ ਆਪਣੇ ਕਿਸੇ ਬੱਚੇ ਨੂੰ ਭੇਜੋ। ਇਹ ਪ੍ਰੀਖਿਆ ਲੈਣੀ ਸੀ ਗੁਰੂ ਰਾਮਦਾਸ ਜੀ ਨੇ। ਗੁਰੂ ਰਾਮਦਾਸ ਜੀ ਨੇ ਪਹਿਲਾਂ ਪ੍ਰਿਥੀ ਚੰਦ ਨੂੰ ਕਿਹਾ ਕਿ ਤੁਸੀਂ ਤਾਇਆ ਜੀ ਦੇ ਲੜਕੇ ਦੀ ਸ਼ਾਦੀ ਹੈ, ਤੁਸੀਂ ਜਾਓ ਅਤੇ ਉੱਥੇ ਤਕਰੀਬਨ ਜਿੰਨਾ ਟਾਈਮ ਲੱਗੇ ਰਹਿਣਾ, ਜਦੋਂ ਮੈਂ ਬੁਲਾਵਾਂ ਤਾਂ ਤੁਸੀਂ ਆਉਣਾ। ਪਰ ਪ੍ਰਿਥੀ ਚੰਦ ਕਹਿੰਦੇ, ਆਪਣੀ ਸਿਆਣਪ ਸੀ ਨਾ ਉਸ ਦੇ ਵਿੱਚ, ਉਹ ਕਹਿੰਦਾ ਮੇਰਾ ਨਿਜ਼ਾਮ ਤੋਂ ਬਾਅਦ ਇੱਥੇ ਜੋ ਇੰਨਾ ਕੰਮਕਾਰ ਚੱਲ ਰਿਹਾ ਹੈ, ਸਰੋਵਰ ਦੀ ਖੁਦਾਈ ਹੋ ਰਹੀ ਹੈ, ਹੋਰ ਇੱਥੇ ਸਾਰੇ ਪਾਸੇ ਅੰਮ੍ਰਿਤਸਰ ਜੋ ਹੈ ਇਹ ਵਸਾਇਆ ਜਾ ਰਿਹਾ ਹੈ, ਇਸ ਨੂੰ ਕੌਣ ਸਾਂਭੇਗਾ? ਇੱਕ ਪਾਸੇ ਗੁਰੂ ਰਾਮਦਾਸ ਜੀ ਕਹਿ ਰਹੇ ਹਨ ਉਹਨਾਂ ਨੂੰ ਕਿ ਤੁਸੀਂ ਜਾਓ, ਪਰ ਉਹ ਇਹ ਜਵਾਬ ਦੇ ਰਹੇ ਹਨ। ਮਹਾਦੇਵ ਜੀ ਨੂੰ ਕਿਹਾ, ਮਹਾਦੇਵ ਜੀ ਕਹਿੰਦੇ ਕਿ ਮੈਂ ਕੀ ਸੰਸਾਰ ਤੋਂ ਲੈਣਾ ਹੈ। ਫਿਰ ਗੁਰੂ ਅਰਜਨ ਦੇਵ ਜੀ ਨੂੰ ਕਿਹਾ ਕਿ ਲਾਹੌਰ ਜਾਓ, ਤੁਹਾਡੇ ਚਚੇਰੇ ਭਰਾ ਦਾ ਵਿਆਹ ਹੈ, ਉੱਥੇ ਜਾ ਕੇ ਤੁਸੀਂ ਉਸ ਸ਼ਾਦੀ ਤੇ ਜਾਓ ਤੇ ਜਿਤਨਾ ਚਿਰ ਮੈਂ ਨਾ ਬੁਲਾਵਾਂ ਉਤਨਾ ਚਿਰ ਨਹੀਂ ਆਉਣਾ ਤੁਸੀਂ।
ਗੁਰੂ ਅਰਜਨ ਦੇਵ ਜੀ ਨੇ ਗੁਰੂ ਰਾਮਦਾਸ ਜੀ ਨੂੰ ਨਮਸਕਾਰ ਕੀਤੀ ਕਿ ਗੁਰੂ ਪਿਤਾ ਜੀ, ਜੋ ਤੁਹਾਡਾ ਹੁਕਮ ਹੈ ਸਿਰ ਮੱਥੇ ਦੇ ਉੱਤੇ। ਅਤੇ ਉਹ ਸਿਹਾਰੀ ਮਲ ਜੀ ਦੇ ਨਾਲ ਲਾਹੌਰ ਗਏ। ਲਾਹੌਰ ਤਕਰੀਬਨ ਛੇ ਮਹੀਨੇ ਉੱਥੇ ਹੀ ਰਹੇ, ਪਰ ਗੁਰੂ ਜੀ ਨੇ ਬੁਲਾਇਆ ਨਹੀਂ ਉਹਨਾਂ ਨੂੰ ਉੱਥੇ ਵਾਪਸ। ਉਹ ਇੱਕ ਪ੍ਰੀਖਿਆ ਸੀ। ਜਿਹੜੇ ਚਾਰ ਸ਼ਬਦ ਆਉਂਦੇ ਹਨ, ਉਹਦੇ ਵਿੱਚ ਵੀ ਇਹ ਆਮ ਤੌਰ ਤੇ ਹੀ ਕਿਹਾ ਜਾਂਦਾ ਹੈ, ਗੁਰੂ ਸਾਹਿਬ ਨੇ ਆਪਣੇ ਵੱਲੋਂ ਚਿੱਠੀਆਂ ਲਿਖ ਕੇ ਭੇਜੀਆਂ ਗੁਰੂ ਰਾਮਦਾਸ ਨੂੰ, ਜਿਹੜੀਆਂ ਕਿ ਪ੍ਰਿਥੀ ਚੰਦ ਨੇ ਨਹੀਂ ਪਹੁੰਚਾਈਆਂ। ਮੇਰਾ ਮਨ ਲੋਚੈ ਗੁਰ ਦਰਸ਼ਨ ਤਾਈਂ, ਮੇਰਾ ਮਨ ਲੋਚੈ, ਮੇਰਾ ਮਨ ਲੋਚੈ ਗੁਰ ਦਰਸ਼ਨ ਤਾਈਂ, ਮੇਰਾ ਮਨ ਬਿਲਪ ਕਰੇ ਚਾਤ੍ਰਿਕ ਕੀ ਨਿਆਈ, ਬਿਲਪ ਕਰੇ। ਇਸ ਤਰ੍ਹਾਂ ਬਿਲਪ ਰਿਹਾ ਹੈ ਮੇਰਾ ਮਨ ਜਿਸ ਤਰ੍ਹਾਂ ਕਿ ਚਾਤ੍ਰਿਕ ਨੂੰ ਪਾਣੀ ਨਾ ਮਿਲੇ, ਉਸ ਨੂੰ ਸਵਾਂਤੀ ਬੂੰਦ ਨਾ ਮਿਲੇ ਤਾਂ ਉਹ ਬਬੀਹਾ ਜਿਹੜਾ ਉਹ ਵਿਲਕਦਾ ਹੈ। ਗੁਰੂ ਅਰਜਨ ਸਾਹਿਬ ਜੀ ਉੱਥੋਂ ਗੁਰੂ ਰਾਮਦਾਸ ਨੂੰ ਚਿੱਠੀਆਂ ਇਸ ਤਰ੍ਹਾਂ ਭੇਜਦੇ ਹਨ, ਪਰ ਉਹ ਚਿੱਠੀਆਂ ਜੋ ਮਿਲੀਆਂ ਪ੍ਰਿਥੀ ਚੰਦ ਦੇ ਹੱਥ ਆ ਗਈਆਂ। ਅਖੀਰਲੀ ਚੌਥੀ ਚਿੱਠੀ ਜਦੋਂ ਗੁਰੂ ਸਾਹਿਬ ਨੂੰ ਮਿਲੀ ਤਾਂ ਉਹਨਾਂ ਨੇ ਪੁੱਛਿਆ ਪ੍ਰਿਥੀ ਚੰਦ ਨੂੰ ਕਿ ਕੀ ਪਹਿਲੀਆਂ ਵੀ ਕੋਈ ਚਿੱਠੀਆਂ ਆਈਆਂ ਹਨ? ਤਾਂ ਉਹਨਾਂ ਉਸਨੇ ਤਾਂ ਨਾ ਕਰ ਦਿੱਤੀ, ਲੇਕਿਨ ਕਿਸੇ ਨੂੰ ਭੇਜ ਕੇ ਜਦੋਂ ਉਸ ਦੇ ਕੱਪੜਿਆਂ ਦੇ ਵਿੱਚੋਂ ਖੋਜ ਕੀਤੀ ਤਾਂ ਉਹਦੇ ਵਿੱਚ ਪਿਛਲੀਆਂ ਚਿੱਠੀਆਂ ਲਿਖੀਆਂ ਹੋਈਆਂ ਨਿਕਲ ਆਈਆਂ। ਫਿਰ ਗੁਰੂ ਸਾਹਿਬ ਨੇ ਇਹ ਇੱਕ ਪ੍ਰੀਖਿਆ ਸੀ ਗੁਰੂ ਸਾਹਿਬ ਨੇ ਜੋ ਲੈਣੀ ਸੀ। ਉਹਨਾਂ ਨੇ ਬਾਬਾ ਬੁੱਢਾ ਜੀ ਨੂੰ ਬੁਲਾਇਆ, ਭਾਈ ਗੁਰਦਾਸ ਜੀ ਨੂੰ ਬੁਲਾਇਆ, ਪੰਜ ਸਿੱਖਾਂ ਨੂੰ ਲਾਹੌਰ ਭੇਜਿਆ ਕਿ ਜਾ ਕੇ ਗੁਰੂ ਅਰਜਨ ਦੇਵ ਜੀ ਨੂੰ ਲੈ ਕੇ ਆਓ। ਉੱਥੋਂ ਫਿਰ ਗੁਰੂ ਅਰਜਨ ਦੇਵ ਜੀ ਨੂੰ ਲਿਆਂਦਾ ਤੇ ਉੱਥੇ ਫਿਰ ਗੁਰਗੱਦੀ ਜਿਹੜੀ ਗੁਰੂ ਰਾਮਦਾਸ ਜੀ ਨੇ ਗੁਰੂ ਅਰਜਨ ਦੇਵ ਜੀ ਨੂੰ ਸੌਂਪ ਦਿੱਤੀ। ਉਸ ਵੇਲੇ ਉਹਨਾਂ ਦੀ ਉਮਰ ਅਠਾਰਾਂ ਸਾਲ ਦੀ ਸੀਗੀ ਅਤੇ ਗੁਰਗੱਦੀ ਸੌਂਪਣ ਤੋਂ ਬਾਅਦ ਉਹਨਾਂ ਨੂੰ ਪਤਾ ਸੀ ਕਿ ਪ੍ਰਿਥੀ ਚੰਦ ਨੇ ਵਿਰੋਧ ਕਰਨਾ ਹੈ, ਇਸ ਕਰਕੇ ਉਹਨਾਂ ਨੂੰ ਨਾਲ ਹੀ ਗੁਰੂ ਰਾਮਦਾਸ ਜੀ ਗੋਇੰਦਵਾਲ ਸਾਹਿਬ ਲੈ ਗਏ, ਕਿਉਂਕਿ ਗੋਇੰਦ ਸਾਹਿਬ ਗੋਇੰਦਵਾਲ ਸਾਹਿਬ ਸਾਰਾ ਬਚਪਨ ਗੁਰੂ ਰਾਮਦਾਸ ਜੀ ਨੇ ਉੱਥੇ ਹੀ ਬਿਤਾਇਆ ਸੀ। ਉੱਥੇ ਉਹ ਬਾਰਾਂ ਸਾਲ ਦੇ ਸਨ ਜਦੋਂ ਗੁਰੂ ਅਮਰਦਾਸ ਜੀ ਦੇ ਕੋਲ ਆਏ ਸਨ ਅਤੇ ਅਠਾਈ ਸਾਲ ਉਹਨਾਂ ਨੇ ਗੁਰੂ ਘਰ ਦੀ ਸੇਵਾ ਕੀਤੀ, ਬਾਉਲੀ ਦੀ ਸੇਵਾ ਕੀਤੀ। ਅਠਾਈ ਸਾਲ ਬਾਅਦ ਉਹਨਾਂ ਨੂੰ ਗੁਰੂ ਅਮਰਦਾਸ ਜੀ ਨੇ ਗੁਰਗੱਦੀ ਬਖਸ਼ੀ ਸੀ। ਇਸ ਕਰਕੇ ਗੁਰੂ ਰਾਮਦਾਸ ਜੀ ਜੋਤੀ ਜੋਤ ਸਮਾਨ ਵੇਲੇ ਗੋਇੰਦਵਾਲ ਸਾਹਿਬ ਵਾਪਸ ਚਲੇ ਗਏ ਅਤੇ ਉੱਥੇ ਹੀ ਜਾ ਕੇ ਜੋਤੀ ਜੋਤ ਸਮਾਏ ਅਤੇ ਗੁਰੂ ਅਰਜਨ ਦੇਵ ਜੀ ਨੂੰ ਵੀ ਨਾਲ ਲੈ ਗਏ, ਕਿਉਂਕਿ ਪ੍ਰਿਥੀ ਚੰਦ ਜੋ ਸੀ ਉਹ ਉਹਨਾਂ ਨਾਲ ਝਗੜਾ ਕਰਦਾ ਸੀ, ਇਸ ਕਰਕੇ ਕਿ ਮੇਰਾ ਗੱਦੀ ਤੇ ਹੱਕ ਹੈ। ਪਰ ਗੁਰੂ ਜੀ ਨੇ ਸਮਝਾਇਆ ਵੀ ਅਤੇ ਕਿਹਾ ਵੀ, ਕਿਉਂਕਿ ਗੁਰਬਾਣੀ ਦੇ ਵਿੱਚ ਸਤਿਗੁਰੂ ਨੇ ਪੰਕਤੀਆਂ ਲਿਖੀਆਂ ਹਨ। ਕਾਹੇ ਪੂਤ ਝਗਰਤ ਹੋ ਸੰਗ ਬਾਪ, ਕਾਹੇ ਪੂਤ ਝਗਰਤ ਹੋ ਸੰਗ ਬਾਪ, ਜਿਨ ਕੇ ਜਣੇ ਬਡੀਰੇ ਤੁਮ ਹੋ, ਤਿਨ ਸਿਉ ਝਗਰਤ ਪਾਪ। ਹੇ ਪੁੱਤਰ, ਇਹ ਗੁਰੂ ਰਾਮਦਾਸ ਜੀ ਕਹਿ ਰਹੇ ਹਨ ਪ੍ਰਿਥੀ ਚੰਦ ਨੂੰ, ਪਰ ਇਹ ਜੋ ਉਪਦੇਸ਼ ਦਿੰਦੇ ਹਨ ਇਹ ਸਾਰਿਆਂ ਲਈ ਸਾਂਝਾ ਹੈ, ਕਿਉਂਕਿ ਪ੍ਰਥਾਏ ਸਾਖੀ ਮਹਾਂਪੁਰਖ ਬੋਲਦੇ ਸਾਂਝੀ ਸਗਲ ਜਹਾਨ ਹੈ। ਇਸ ਕਰਕੇ ਗੁਰੂ ਰਾਮਦਾਸ ਜੀ ਉਹਨਾਂ ਨੂੰ ਸਮਝਾਉਂਦੇ ਹੋਏ ਪ੍ਰਿਥੀ ਚੰਦ ਨੂੰ ਕਹਿੰਦੇ ਹੋ ਕਹਿੰਦੇ ਹਨ, ਕਾਹੇ ਪੂਤ ਝਗਰਤ ਹੋ ਸੰਗ ਬਾਪ, ਜਿਨ ਕੇ ਜਣੇ, ਜਿਨ੍ਹਾਂ ਦੇ ਤੁਸੀਂ ਜਨਮੇ ਹੋਏ ਹੋ, ਵਡੀਰੇ ਬੜੇ ਕੀਤੇ, ਜਿਨ੍ਹਾਂ ਨੇ ਤੁਹਾਨੂੰ ਪਾਲਿਆ, ਜਿਨ ਕੇ ਜਣੇ ਵਡੀਰੇ ਤੁਮ ਹੋ, ਤਿਨ ਸਿਉ ਝਗਰਤ ਪਾਪ। ਉਹਨਾਂ ਨਾਲ ਝਗੜਾ ਕਰਨਾ ਪਾਪ ਹੈ। ਇਹ ਜੋ ਗੁਰੂ ਸਾਹਿਬ ਨੇ ਜੋ ਉਪਦੇਸ਼ ਗੁਰਬਾਣੀ ਦੇ ਵਿੱਚ ਪ੍ਰਥਾਏ ਸਾਖੀ ਮਹਾਂਪੁਰਖ ਬੋਲਦੇ ਪ੍ਰਿਥੀ ਚੰਦ ਦੀ ਪ੍ਰਥਾਏ ਬੋਲੇ ਸਾਡੇ ਲਈ ਵੀ ਹਨ ਕਿ ਪਿਤਾ ਦੇ ਨਾਲ ਝਗੜਨਾ ਪਾਪ ਹੈ, ਜਿਨ੍ਹਾਂ ਨੇ ਸਾਨੂੰ ਜਨਮ ਦਿੱਤਾ, ਜਿਨ੍ਹਾਂ ਨੇ ਤੁਹਾਨੂੰ ਵੱਡੇ ਕੀਤਾ। ਤੋ ਗੁਰੂ ਸਾਹਿਬ ਜੀ ਨੇ ਜੋ ਗੁਰੂ ਰਾਮਦਾਸ ਜੀ ਨੇ ਸਰੋਵਰ ਦੀ ਤਿਆਰੀ ਸ਼ੁਰੂ ਕੀਤੀ ਸੀ ਉਹ ਪੂਰੀ ਕੀਤੀ ਅਤੇ ਸਰੋਵਰ ਦੇ ਵਿੱਚ ਹਰਮੰਦਰ ਸਾਹਿਬ ਜੀ ਬਣਾਏ। ਉਸ ਦੇ ਚਾਰ ਦਰਵਾਜ਼ੇ ਰੱਖੇ। ਚਾਰ ਦਰਵਾਜ਼ੇ ਕਿਸੇ ਇੱਕ ਡਾਇਰੈਕਸ਼ਨ ਦੇ ਵਿੱਚ ਨਹੀਂ ਹਨ ਕਿ ਇੱਕ ਪੂਰਬ ਦੇ ਵਿੱਚ ਜਾਂ ਪੱਛਮ ਦੇ ਵਿੱਚ ਜਾਂ ਉੱਤਰ ਦੱਖਣ ਦੇ ਵਿੱਚ।
ਉਹ ਦਰਵਾਜ਼ਾ ਜੋ ਹੈ ਉੱਤਰ, ਦੱਖਣ ਜਾਂ ਪੂਰਬ, ਪੱਛਮ ਇਸ ਤਰ੍ਹਾਂ ਰੱਖੇ ਗਏ, ਕਿਉਂਕਿ ਹਿੰਦੂ ਮੰਦਿਰ ਜਿੰਨੇ ਵੀ ਹਨ ਉਹਨਾਂ ਦੇ ਦਰਵਾਜ਼ਾ ਜੋ ਹੁੰਦਾ ਹੈ ਉਹ ਪੂਰਬ ਵੱਲ ਹੁੰਦਾ ਹੈ। ਪਰ ਸਤਿਗੁਰੂ ਜੀ ਨੇ ਸਾਰੇ ਦਰਵਾਜ਼ਿਆਂ ਨੂੰ ਉਸ ਹਿਸਾਬ ਨਾਲ ਰੱਖਿਆ ਕਿ ਕਿਸੇ ਵੀ ਪੂਰਬ ਜਾਂ ਪੱਛਮ ਜਾਂ ਉੱਤਰ ਜਾਂ ਦੱਖਣ ਦੇ ਵਿੱਚ ਨਹੀਂ ਹਨ, ਉਹ ਜਾਂ ਉੱਤਰ, ਦੱਖਣ, ਪੂਰਬ, ਪੱਛਮ ਇਸ ਤਰ੍ਹਾਂ ਦੇ ਰੱਖੇ ਗਏ ਹਨ, ਤਾਂ ਜੋ ਸਾਰੇ ਪਾਸੇ ਹੀ ਸਾਰੀਆਂ ਹੀ ਜਾਤਾਂ ਦੇ, ਕਿਉਂਕਿ ਜਾਤ ਪਾਤ ਸਾਡੇ ਸਿੱਖ ਧਰਮ ਦੇ ਵਿੱਚ ਗੁਰੂ ਸਾਹਿਬ ਨੇ ਮਨਾਹੀ ਕੀਤੀ ਹੈ। ਇਹ ਜਾਤ ਪਾਤ ਜੋ ਮਨੂ ਨੇ ਸਾਰੇ ਦੇਸ਼ ਦੇ ਵਿੱਚ ਫੈਲਾਈ, ਸਤਿਗੁਰੂ ਜੀ ਨੇ ਇਸ ਨੂੰ ਨਹੀਂ ਮੰਨਿਆ। ਇਹ ਜੋ ਦਰਵਾਜ਼ੇ ਸਾਰਿਆਂ ਦੇ ਰੱਖੇ, ਸਾਰਿਆਂ ਲਈ ਸਾਂਝੇ ਹਨ। ਤੋ ਇਹੋ ਜਿਹੇ ਸਤਿਗੁਰੂ ਜੀ ਨੇ ਜਿਨ੍ਹਾਂ ਨੇ ਸਾਨੂੰ ਅੰਮ੍ਰਿਤਮਈ ਬਾਣੀ ਬਖਸ਼ੀ ਤੇ ਗੁਰੂ ਗ੍ਰੰਥ ਸਾਹਿਬ ਜੀ ਦੇ ਰੂਪ ਵਿੱਚ ਸਾਨੂੰ ਬਾਣੀ ਬਖਸ਼ੀ, ਸੁਖਮਨੀ ਸਾਹਿਬ ਜੀ ਦੀ ਅੰਮ੍ਰਿਤਮਈ ਬਾਣੀ ਬਖਸ਼ੀ। ਸੋਲਾਂ ਸੌ ਦੋ ਦੇ ਵਿੱਚ ਇਹ ਸੁਖਮਨੀ ਸਾਹਿਬ ਦੀ ਬਾਣੀ ਗੁਰੂ ਅਰਜਨ ਦੇਵ ਜੀ ਨੇ ਲਿਖੀ। ਸੋਲਾਂ ਸੌ ਚਾਰ ਦੇ ਵਿੱਚ ਉਹਨਾਂ ਨੇ ਗੁਰੂ ਗ੍ਰੰਥ ਸਾਹਿਬ ਜੀ ਦੀ ਸੰਪਾਦਨਾ ਕੀਤੀ। ਸਾਰੀ ਬਾਣੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਇਕੱਠੀ ਕਰਕੇ ਉਹ ਸੰਪਾਦਨਾ ਕੀਤੀ। ਪਰ ਸੋਲਾਂ ਸੌ ਛੇ ਦੇ ਵਿੱਚ ਗੁਰੂ ਸਾਹਿਬ ਨੂੰ, ਜਦੋਂ ਕਿ ਉਹਨਾਂ ਦੀ ਉਮਰ ਸਿਰਫ ਤਰਤਾਲੀ ਸਾਲ ਦੀ ਸੀ, ਉਹਨਾਂ ਜ਼ਾਲਮਾਂ ਨੇ ਸ਼ਹੀਦ ਕਰਕੇ, ਸ਼ਹੀਦੀ ਇਸ ਕਰਕੇ ਕਿਉਂਕਿ ਉਹ ਸਾਰਿਆਂ ਦੇ ਵਿੱਚ ਇੱਕੋ ਹੀ ਜੋਤ ਨੂੰ ਦੇਖਦੇ ਸਨ, ਸਾਰਿਆਂ ਨੂੰ ਇੱਕ ਮਾਂ ਪਿਓ ਦੇ ਉਸ ਵਾਹਿਗੁਰੂ ਦੇ ਪੁੱਤਰ ਸਮਝਦੇ ਸਨ, ਇਸ ਕਰਕੇ ਉਹਨਾਂ ਨੂੰ ਸ਼ਹੀਦ ਕੀਤਾ ਗਿਆ। ਬਾਕੀ ਤਾਂ ਛੋਟੇ ਛੋਟੇ ਕਾਰਨ ਹਨ, ਜੋ ਚੰਦੂ ਵਾਲਾ ਕਾਰਨ ਹੈ ਜਾਂ ਮੁਰਤਕਾ ਖਾਂਸ ਵਾਲਾ ਕਾਰਨ ਹੈ, ਇਸ ਤਰ੍ਹਾਂ ਦੇ ਹੋਰ ਕਈ ਕਾਰਨ ਸਨ, ਪਰ ਸਭ ਤੋਂ ਵੱਡਾ ਕਾਰਨ ਕਿ ਉਹ ਸਾਰਿਆਂ ਦੇ ਵਿੱਚ ਇੱਕ ਜੋਤ ਨੂੰ ਸਮਝਦੇ ਸਨ, ਸਾਰਿਆਂ ਨੂੰ ਇੱਕੋ ਜਿਹੇ ਉਸ ਵਾਹਿਗੁਰੂ ਦੇ ਪੁੱਤਰ ਸਮਝਦੇ ਸਨ, ਇਸ ਕਰਕੇ ਉਹਨਾਂ ਨੂੰ ਸ਼ਹੀਦ ਕੀਤਾ ਗਿਆ। ਉਹਨਾਂ ਦਾ ਆਪਾਂ ਗੁਰਪੁਰਬ ਮਨਾਉਂਦੇ ਹੋਏ ਜੋ ਸਾਨੂੰ ਅੰਮ੍ਰਿਤਮਈ ਬਾਣੀ ਬਖਸ਼ੀ ਹੈ, ਇਸ ਬਾਣੀ ਨੂੰ ਵਾਚੀਏ, ਇਸ ਬਾਣੀ ਨੂੰ ਪੜ੍ਹੀਏ। ਬਾਣੀ ਨੂੰ ਪੜ੍ਹਦਿਆਂ ਕਾਹਲੀ 'ਚ ਨਾ ਪੜ੍ਹੀਏ, ਇਸ ਦਾ ਇੱਕ ਇੱਕ ਅੱਖਰ ਬੜੇ ਪਿਆਰ ਨਾਲ ਅੰਮ੍ਰਿਤਮਈ ਰਸ ਲੈ ਕੇ ਪੜ੍ਹੋ, ਇੱਕ ਇੱਕ ਅੱਖਰ ਨੂੰ ਸਮਝੋ ਤਾਂ ਜੋ ਸਾਨੂੰ ਉਸ ਅਰਥ ਪਤਾ ਲੱਗੇ, ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਉਹਨਾਂ ਨੂੰ ਵਸਾ ਸਕੀਏ, ਤਾਂ ਜੋ ਸਾਡੀ ਜ਼ਿੰਦਗੀ ਜੋ ਹੈ ਇਹ ਸੁਹੇਲਾ ਹੋ ਸਕੇ, ਇਹ ਲੋਕ ਵੀ ਸੁਹੇਲਾ ਹੋ ਸਕੇ ਤੇ ਪਰਲੋਕ ਵੀ ਸੁਹੇਲਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।